तहसीलदार तपा ਹੈਗੇ ਆ ਸੁਖਚਰਨ ਸਿੰਘ ਉਹਨਾਂ ਨੂੰ ਜੀ ਅੱਜ ਅਸੀਂ ਰੈਡ ਹੈਂਡਰਡ ਅਰੈਸਟ ਕੀਤਾ 20000 ਰੁਪਏ ਦੀ ਰਿਸ਼ਵਤ ਲੈਂਦੇ ਹੋਏ ਅਸੀਂ ਉਹਨਾਂ ਨੂੰ ਰੰਗੇ ਆਤੀ ਗ੍ਰਿਫਤਾਰ ਕੀਤਾ ਜੀ ਇਹ ਸਾਡੇ ਮਦਈ ਸੀਗੇ ਜੀ ਅਮਰੀਕ ਸਿੰਘ ਜੀ ਤੇ ਉਹਨਾਂ ਦੀ ਦੋਸਤ ਦੀ ਜਿਹੜੀ ਦੀ ਦੋ ਕਨਾਲ ਚਾਰ ਮਰਲੇ ਦੀ ਰਜਿਸਟਰੀ ਸੀਗੀ ਉਹ ਆਪਣੀ ਵਾਈਫ ਤੇ ਨਾ ਕਰਾ ਰਹੀ ਸੀਗੀ ਤੇ ਨੋਰਮਲ ਰਜਿਸਟਰੀ ਸੀ ਜੀ ਕੋਈ ਮਤਲਬ ਖਾਮੀ ਨਹੀਂ ਸੀ ਉਹਦੇ ਚ ਤੇ ਉਹ ਰਜਿਸਟਰੀ ਕਰਨ ਦੇ ਜਿਹੜੇ 20000 ਰੁਪਏ ਇਹਨਾਂ ਦੀ ਡਿਮਾਂਡ ਸੀਗੀ ਇਹ ਜੀ ਬੇਸਿਕਲੀ ਜਿਹੜੀ ਪੰਜਾਬ ਵਿਜੀਲੈਂਸ ਬਿਊਰੋ ਦੀ ਕਰਪਸ਼ਨ ਦੇਗੇਂਸ ਡਰਾਈਵ ਚੱਲ ਰਹੀ ਹੈ ਅੰਦਰ ਦਾ ਹੀ ਵਿਲ ਗਾਈਡੈਂਸ ਆਫ ਚੀਫ ਡਾਇਰੈਕਟਰ ਵਿਜੀਲੈਂਸ ਸ਼੍ਰੀ ਬ੍ਰਿੰਦਰ ਕੁਮਾਰ ਜੀ ਤੇ ਪਟਿਆਲਾ ਸਾਡੇ ਬਿਜ਼ਨਸ ਰੇਂਜ ਦੇ ਐਸਐਸਪੀ ਸ਼੍ਰੀ ਜਗਤਪ੍ਰੀਤ ਸਿੰਘ ਉਹਨਾਂ ਦੀ ਹੀ ਵਿਲ ਗਾਈਡੈਂਸ ਚ ਜਿਹੜੀ ਡਰਾਈਵ ਸਾਡੀ ਚੱਲ ਰਹੀ ਹੈ ਤਾਂ ਉਹਦੇ ਤਹਿਤ ਅ ਜਿਹੜਾ ਤਹਿਸੀਲਦਾਰ ਤਪਾ ਹੈਗੇ ਆ ਸੁਖਚਰਨ ਸਿੰਘ ਉਹਨਾਂ ਨੂੰ ਜੀ ਅੱਜ ਅਸੀਂ ਰੈਡ ਹੈਂਡਰਡ ਅਰੈਸਟ ਕੀਤਾ ਬਾਇਲ ਐਕਸੈਪਟਿੰਗ ਦਾ ਬ੍ਰਾਈ ਬਫ 20000 ਰੁਪਏ ਦੀ ਰਿਸ਼ਵਤ ਲੈਂਦੇ ਹੋਏ ਅਸੀਂ ਉਹਨਾਂ ਨੂੰ ਰੰਗੇ ਰਤੀ ਗ੍ਰਿਫਤਾਰ ਕੀਤਾ ਜੀ ਇਹ ਸਾਡੇ ਮਦਈ ਸੀ ਕਿ ਜੀ ਅਮਰੀਕ ਸਿੰਘ ਜੀ ਤੇ ਉਹਨਾਂ ਦੀ ਦੋਸਤ ਦੀ ਜਿਹੜੀ ਦੀ ਦੋ ਕਨਾਲ ਚਾਰ ਮਰਲੇ ਦੀ ਰਜਿਸਟਰੀ ਸੀਗੀ ਉਹ ਆਪਣੀ ਵਾਈਫ ਤੇ ਨਾ ਕਰਾ ਰਹੀ ਸੀਗੀ ਤੇ ਨਾਰਮਲ ਰਜਿਸਟਰੀ ਸੀ ਜੀ ਕੋਈ ਮਤਲਬ ਖਾਮੀ ਨਹੀਂ ਸੀ ਉਹਦੇ ਚ ਤੇ ਉਹ ਰਜਿਸਟਰੀ ਕਰਨ ਦੇ ਜਿਹੜੇ 20000 ਰੁਪਏ ਉਹਨਾਂ ਦੀ ਡਿਮਾਂਡ ਸੀਗੀ ਤੇ ਇਹਨਾਂ ਤੋਂ ਡਿਮਾਂਡ ਕਰੀ ਅਮਰੀਕ ਸਿੰਘ ਤੋਂ ਜਿਹੜੀ ਮਤਈ ਹੈ ਆਪਣੇ ਮਰ ਫਾਈਰ ਦੇ ਮੁਕਦਮੇ ਦੇ ਤੇ ਉਹਨਾਂ ਨੇ ਹਰਪ੍ਰਜਨ ਸਿੰਘ ਨੂੰ ਆਪਣੇ ਦੋਸਤ ਨੂੰ ਦੱਸਿਆ ਉਹ ਕਹਿੰਦੇ ਵੀ ਆਪਾਂ ਫਿਰ ਵਿਜੀਲੈਂਸ ਕੋਲੇ ਚੱਲਦੇ ਆ ਤੇ ਉਹਨਾਂ ਨੇ ਸਾਡੇ ਕੋਲੇ ਆ ਕੇ ਜੀ ਇਸਦੀ ਕੰਪਲੇਂਟ ਕੀਤੀ ਕਿ ਸਾਡੇ ਤੋਂ 20000 ਜਿਹੜਾ ਉਹਦੀ ਡਿਮਾਂਡ ਕੀਤੀ ਜਾ ਰਹੀ ਹੈ ਇਲੀਗਲ ਬ੍ਰਾਈਬ ਦੀ ਜਿਹੜੀ ਤੇ ਉਸੇ ਤੇ ਐਕਸ਼ਨ ਅ ਤਹਿਸੀਲਦਾਰ ਤਪਾਨ ਉਸਖਰਨ ਸਿੰਘ ਨੇ ਜੀ ਅਰੈਸਟ ਕੀਤਾ ਹੈ ਰੈਡ ਹੰਡਰਡ ਉਹਦਾ ਕੋਈ ਹੋਰ ਨਹੀਂ ਜੀ ਅਸੀਂ ਤੇ ਇਕੱਲੇ ਜਿਹੜੇ ਤਹਿਸੀਲਦਾਰ ਹੈ ਉਹਨਾਂ ਨੂੰ ਹੀ ਜਿਹੜਾ ਤਪਾਨ ਨੂੰ ਅਰੈਸਟ ਕੀਤਾ ਤੇ ਮਦਦ ਸਿੰਘ ਹੈ ਕਿੱਥੋਂ ਦੀ ਜਿਹੜਾ ਮਦਦ ਅਮਰੀਕ ਸਿੰਘ ਦੀ ਪਿੰਡ ਬੀਲੇ ਦੇ ਜੀ ਡਿਸਟ੍ਰਿਕਟ ਬਰਨਾਲਾ ਜੀ ਇਹ ਸ਼ਾਇਦ ਪਹਿਲਾਂ ਦਿੱਤੀ ਸੀ ਕਿ ਅੱਜ ਹੀ ਦਿੱਤੀ ਸੀ ਨਹੀਂ ਸਾਡੇ ਕੋਲੇ ਜੀ ਬਸ ਉਹ ਗਏ ਸੀਗੇ ਪਹਿਲਾਂ ਇੱਕ ਦੋ ਦਿਨ ਪਹਿਲਾਂ ਉਹਨਾਂ ਕੋਲੇ ਗਏ ਸੀਗੇ ਤੇ ਉਹ ਬੇਸਿਕਲੀ ਡਿਮਾਂਡ ਕਰ ਰਹੇ ਸੀਗੇ ਤਾਂ ਅੱਜ ਉਹਨਾਂ ਦੀ ਰਜਿਸਟਰੀ ਦਾ ਜਿਹੜਾ ਟਰਨ ਆਈ ਸੀਗੀ ਤੇ ਉਹ ਨਿਸਬਤ ਜਿਵੇਂ ਹੁਣ ਅੱਗੇ ਪੜੇਗੇ ਨੀ ਸਰ ਇਹਨਾਂ ਦੇ ਨਾਲ ਕੋਈ ਹੋਰ ਵੀ ਸਬੰਧ ਰੱਖਦੇ ਨੇ ਕੀ ਇੱਥੇ ਦਾ ਕੋਈ ਹੋਰ ਜ਼ੋਗਦਾਰ ਹੋਵੇ ਕੀ ਫਿਰ ਲੈ ਲਵਾਂ ਦੇਖੋ ਬ੍ਰਦਰ ਇਹ ਹੁਣ ਅੰਡਰ ਇਨਵੈਸਟੀਗੇਸ਼ਨ ਹੁੰਦੀਆਂ ਚੀਜ਼ਾਂ ਇਹ ਨਾਲ ਦੀ ਨਾਲ ਨਹੀਂ ਹੁੰਦੀਆਂ ਆਪਾਂ ਨੂੰ ਪਹਿਲੇ ਦੇਖੋ ਫਸਟ ਐਂਡ ਨਹੀਂ ਆਪਣੇ ਪਤਾ ਲੱਗਦੀਆਂ ਆਪਾਂ ਨੂੰ ਐਫ ਆਈ ਆਰ ਰਜਿਸਟਰ ਹੋ ਗਈ ਆ ਆਪਾਂ ਜਦੋਂ ਤਫ਼ਤੀਸ਼ ਕਰਾਂਗੇ ਤਾਂ ਉਹਦੇ ਚ ਆਪਾਂ ਹਨਾ ਉਹਨਾਂ ਦੀ ਕਸਟਡੀ ਵੀ ਲਵਾਗੇ ਮਾਨ ਜੋ ਜਿਹੜੀ ਅਦਾਲਤ ਆ ਉਹਨਾਂ ਤੋਂ ਪੁਲਿਸ ਕਸਟਡੀ ਦੇ ਪੁੱਛਗਿੱਛ ਵੀ ਕਰਾਂਗੇ ਤੇ ਫਰਦਰ ਜੋ ਵੀ ਫਿਰ ਲਿੰਕ ਸਾਹਮਣੋ ਹੋ ਜੇ ਹੋਰ ਕੋਈ ਬੰਦਾ ਹੁੰਦਾ ਤਾਂ ਆਪਾਂ ਉਹਨਾਂ ਨੂੰ ਵੀ ਨਾਮਿਨੇਟ ਕਰਾਂਗੇ ਇਹਦੇ ਬਾਰੇ ਨਹੀਂ ਸਾਨੂੰ ਲਾਉਦਾ ਜੀ ਪ੍ਰਧਾਨ ਨੇ ਚਾਹਿਆ ਅੰਡਰ ਸੈਕਸ਼ਨ ਅੰਡਰ ਸੈਕਸ਼ਨ ਜੀ 7 ਪੀਸੀ ਐਕਟ ਦਾ ਪ੍ਰੋਵੈਂਸ਼ਨ ਆਫ ਕਰਪਸ਼ਨ ਐਕਟ ਹੈ ਜੀ ਸਰ ਆਪਰੇਟਰ ਵੀ ਇਹਦਾ ਨਾਮ ਨਹੀਂ ਜੀ ਕੋਈ ਨਹੀਂ ਇਹਨੇ ਇਕੱਲੇ ਹੀ ਹੈ ਜੀ ਕਰਾਇਆ ਐਫ ਆਈ ਆਰ ਦੇ ਵਿੱਚ ਇਹੀ ਹੈ ਜੀ ਤੁਹਾਨੂੰ ਪਹਿਲਾਂ ਹੀ ਸੀ ਇਹ ਟ੍ਰੀ ਕੇ ਇਸ ਦਾ ਮਨੀ ਨਹੀਂ ਹੈ ਜਿਸ ਰੂਪ ਮੰਗ ਨਹੀਂ ਨਹੀਂ ਜੀ ਐ ਸੱਚ ਕੋਈ ਖਾਮੀ ਨਹੀਂ ਸੀ ਰਜਿਸਟਰੀ ਦੇ ਵਿੱਚ ਫਿਰ ਤਾਂ ਦੇਖੋ ਗੱਲ ਹੀ ਗਲਤ ਹੋ ਜਾਂਦੀ ਹੈ ਨਾ ਜੇ ਗਲਤ ਰਜਿਸਟਰੀ ਕਰਾ ਲਿਆ ਸਹੀ ਕਿ ਉਹਨਾਂ ਇਹ ਤਸਵੀਰ ਲੜਨੇ ਪ੍ਰਧਾਨ ਵੀ ਨੇ ਪੰਜਾਬ ਦੇ ਜੀ ਨਹੀਂ ਮੈਨੂੰ ਜੀ ਇਸ ਚੀਜ਼ ਦੀ ਇਨਫੋਰਮੇਸ਼ਨ ਨਹੀਂ ਹੈਗੀ ਦੇਖੋ ਹਨਾ ਕਿ ਉਹ ਪ੍ਰਧਾਨ ਹੈਗੇ ਆ ਜਾਂ ਨਹੀਂ ਹੈਗੇ ਐਸੋਸੀਏਸ਼ਨ ਦੇ ਤੇ ਅਸੀਂ ਤਾਂ ਆਪਣਾ ਕੰਮ ਹੀ ਜਿਹੜਾ ਹੈਗਾ ਜੀ ਉਹ ਹੀ ਕਰਿਆ ਹੈਗਾ ਕਿ ਜੀ ਸਰ ਇਹਨਾਂ ਨੂੰ ਅਦਾਲਤ ਵਿੱਚ ਪੇਸ਼ ਕਰਤਾ ਸੀ ਨਹੀਂ ਜੀ ਹਜੇ ਬ੍ਰਦਰ ਨਹੀਂ ਕਰਿਆ ਅਸੀਂ ਕੱਲ ਕਰਾਂਗੇ ਉਹਨਾਂ ਨੂੰ ਕੋਰਟ ਦੇ ਵਿੱਚ ਪੇਸ਼ ਕਰਾਂਗੇ ਕੋਰਟ ਦੇ ਵਿੱਚ ਤਾਂ ਹੋਰ ਕੀ ਕੁਝ ਕਰ ਜੀ ਵੀ ਵਿਚਿੰਟਾ ਕੋਈ ਕੰਪਿਊਟਰ ਪ੍ਰਾਰੰਭੀ ਕੀ ਪ੍ਰੋਸੀਜਰ ਬ੍ਰਾਮਦਗੀ ਜੀ ਕੇਰਾਂ ਦਾ 20000 ਰਹੀ ਹੈਗਾ 20000 ਜਿਹੜੀ ਇਸ ਰਿਕਵਰੀ ਕਰੀਏ ਉਹਨਾਂ ਤੋਂ ਜਿਹੜਾ ਉਹਨਾਂ ਦਾ ਡਿਮਾਂਡ ਸੀ ਕੀ ਤੇ ਅਮਰੀਕ ਸਿੰਘ ਤੋਂ ਜਿਹੜੀ ਤੇ ਫਰਦਰ ਜੋ ਵੀ ਅਗਰ ਹੋਇਆ ਕੋਈ ਗੱਲ ਦੀ ਜਰੂਰਤ ਅੱਗੇ ਇਹ ਦਫ਼ਤਰ ਦੁਰਾਨੀ ਫੜਿਆ ਗਿਆ ਜੀ ਹਾਂਜੀ ਤੁਸੀਂ ਅਸੀਂ ਤਹਿਸੀਲ ਤਹਿਸੀਲ ਤਾਂ ਬਾਅਦ ਵਿੱਚ ਫੜਿਆ ਜੀ ਇਹਨਾਂ ਬਿਲਕੁਲ ਜੀ ਔਨ ਡਿਊਟੀ ਨੋਟ ਕਿ ਜੀ 550 ਜੀ ਹਾਂਜੀ 550 ਜੀ 550 ਸਰ ਪੁੱਛੀਏ ਤੁਹਾਡੇ ਧਿਆਨ ਤੁਹਾਨੂੰ ਮਤਲਬ ਹਜੇ ਤਾਂ ਤਫ਼ਤੀਸ਼ ਦੇਖੋ ਜੀ ਚੱਲੀ ਹੈ ਸ਼ੁਰੂ ਹੋਈ ਹੈ ਹਜੇ ਹੈ ਨਾ ਐਫ ਆਈ ਆਰ ਰਜਿਸਟਰ ਹੋਈ ਹੈ ਤੇ ਹਾਲੇ ਫਰਦਰ ਡਿਟੇਲ ਤਾਂ ਹਜੇ ਸਾਨੂੰ ਜਿੰ